ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਮ ਤੋਂ। ਇਸ ਟਾਈਮ ਤੁਸੀਂ ਦੇਖ ਰਹੇ ਹੋ ਖੂਨਦਾਨ ਕੈਂਪ ਭੱਠਾ ਸਾਹਿਬ ਗੁਰਦੁਆਰੇ ਦੇ ਵਿੱਚ ਲੱਗਿਆ ਹੋਇਆ ਤੇ ਤੁਸੀਂ ਦੇਖ ਰਹੇ ਹੋ ਵੱਡੇ ਉਪਰਾਲਾ ਕਰਕੇ ਹੁਣ ਗਰਮੀ ਆ ਰਹੀ ਹੈ ਤੇ ਗਰਮੀ ਦੇ ਵਿੱਚ ਜਿਹੜੇ ਡੋਨਰ ਹੈ ਕਾਫੀ ਘੱਟ ਜਾਂਦੇ ਆ, ਉਹਦੇ ਸੰਬੰਧ ਦੇ ਵਿੱਚ ਵੱਡਾ ਉਪਰਾਲਾ ਕਰਕੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਵੀਰ ਜੀ ਸਾਡੇ ਵਿੱਚ ਮੌਜੂਦ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖ ਰਹੇ ਹੋ ਭਾਜੀ, ਸਰਦੀਆਂ ਨਿਕਲ ਗਈਆਂ, ਗਰਮੀਆਂ ਸ਼ੁਰੂ ਹੋ ਚੁੱਕੀਆਂ ਏ, ਇਹਦੇ ਵਿੱਚ ਜਿਹੜੇ ਡੋਨਰ ਹੁੰਦੇ ਆ ਉਹਨਾਂ ਦੇ ਮਨ 'ਚ ਘਬਰਾਹਟ ਹੁੰਦੀ ਹੈ, ਲੇਕਿਨ ਫਿਰ ਵੀ ਕਾਫੀ ਉਤਸ਼ਾਹ ਜਿਹੜਾ ਸੰਗਤਾਂ ਵਿੱਚ ਦੇਖਣ ਨੂੰ ਮਿਲਿਆ, ਤਾਂ ਕਿਵੇਂ ਦਾ ਰਹੇਗਾ ਅੱਜ ਦਾ ਜਿਹੜਾ ਕੈਂਪ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰੋਪੜ, ਸਿੱਖ student federation Grewal, rotary club central Ropar, ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਵੀਰਾਂ ਨੇ ਰਲ ਮਿਲ ਕੇ ਹੰਭਲਾ ਮਾਰਿਆ, ਕਿਉਂਕਿ ਗਰਮੀਆਂ ਦੇ ਵਿੱਚ ਡੋਨਰਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਅਤੇ ਅਸੀਂ ਆਪਣੇ ਅਖਾੜੇ ਦੇ ਰਾਹੀਂ, ਆਪ ਜੀ ਦੇ ਚੈਨਲ ਦੇ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਦੁਆਰਾ ਜਿਹੜਾ ਦਿੱਤਾ ਹੋਇਆ ਖੂਨ ਉਹ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚਾਉਂਦਾ ਹੈ। ਇਸ ਕਰਕੇ ਹੀ ਅਸੀਂ ਅੱਜ ਦੀ ਜਿਹੜੀ ਆਰੰਭਤਾ ਖੂਨਦਾਨ ਕੈਂਪ ਦੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਦਸਮ ਪਾਤਸ਼ਾਹ ਦਾ ਸਥਾਨ ਆ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ 'ਤੇ ਰੱਖਿਆ ਹੈ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸੁਰਮੁਖ ਸਿੰਘ ਜੀ ਬਵਾਨੀ, ਇਹਨਾਂ ਵੱਲੋਂ ਸਾਨੂੰ ਹੁਕਮ ਲਾਇਆ ਗਿਆ ਸੀਗਾ ਵੀ ਗਰਮੀਆਂ ਦੇ ਵਿੱਚ ਜ਼ਰੂਰ ਉਪਰਾਲਾ ਕਰੀਏ ਅਤੇ ਅੱਗੇ ਤੋਂ ਵੀ ਅਸੀਂ ਕੁਛ ਕੁ ਨੰਬਰ ਜਾਰੀ ਕਰਾਂਗੇ, ਜੇ ਕਿਸੇ ਨੂੰ ਐਮਰਜੈਂਸੀ ਖੂਨ ਦੀ ਲੋੜ ਹੋਵੇਗੀ ਤਾਂ ਉਸ ਨੰਬਰਾਂ 'ਤੇ ਕੰਟੈਕਟ ਕਰਕੇ ਉਹ ਖੂਨ ਪ੍ਰਾਪਤ ਕਰ ਸਕਦਾ ਹੈ।
ਤੇ ਵੀਰ ਨੇ ਬਹੁਤ ਵਧੀਆ ਗੱਲ ਕਰੀ ਹੈ, ਕਿਉਂਕਿ ਜਗ੍ਹਾ ਜਗ੍ਹਾ ਆਪਾਂ ਖੂਨਦਾਨ ਕਰਦੇ ਹਾਂ ਤੇ ਤਕਰੀਬਨ 100 ਤੋਂ ਪਲੱਸ ਵੀ ਜਿਹੜੀਆਂ ਯੂਨਿਟਾਂ ਦਾਨ ਕੀਤੀ ਜਾਂਦੀ ਹੈ, ਲੇਕਿਨ ਜਦੋਂ ਸਾਨੂੰ ਖੂਨ ਦੀ ਲੋੜ ਪੈਂਦੀ ਆ ਤਾਂ ਉਹਦੀ ਮੁਸ਼ਕਲ ਸਾਨੂੰ ਕਾਫੀ ਆਉਂਦੀ ਆ। ਤਾਂ ਵੀਰ ਜੀ, ਕਿਵੇਂ ਦੇਖ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਮੁਖ ਸਿੰਘ ਬਵਾਨੀ, 2006 ਤੋਂ ਸ਼ਹੀਦ ਭਗਤ ਸਿੰਘ ਕਲੱਬ ਮੈਂ ਆਪਣੇ ਪਿੰਡ ਬਣਾਇਆ ਸੀਗਾ ਅਤੇ ਪਹਿਲੇ ਦੋ ਕੈਂਪ ਮੈਂ ਆਪਣੇ ਪਿੰਡ ਲਾਏ, ਜਿਨ੍ਹਾਂ ਵਿੱਚ 55 55 ਡੋਨਰ ਹੁੰਦੇ ਸੀਗੇ ਅਤੇ ਮੇਰੇ ਪਿੰਡ ਬਹੁਤ ਬੰਦਿਆਂ ਨੂੰ ਉਤਸ਼ਾਹ ਹੈ, ਜਿਹੜਿਆਂ ਨੇ 15 15 20 20 ਵਾਰ ਡੋਨੇਟ ਕੀਤਾ ਹੈ ਅਤੇ ਮੈਨੂੰ ਵੀ ਪਿਛਲੀ ਵਾਰ ਸਟੇਟ ਅਵਾਰਡ ਮਿਲਿਆ ਹੈ ਜੀ। ਮੈਂ ਹੁਣ ਤੱਕ 75 ਵਾਰ ਡੋਨੇਟ ਕਰ ਚੁੱਕਿਆ ਜੀ। ਮੈਂ ਲੋਕਾਂ ਨੂੰ ਸੰਦੇਹਾ ਦਿੰਦਾ ਜੀ ਵੀ ਜਿਹੜੇ ਖੂਨ ਕਢਾਉਣ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ, ਚੁਸਤ ਫੁਰਤ ਰਹਿੰਦਾ ਹੈ, ਸਾਡੀਆਂ ਬਹੁਤ ਬਿਮਾਰੀਆਂ ਜਿਹੜੀਆਂ ਬਾਹਰ ਚਲੇ ਜਾਂਦੀਆਂ। ਬਾਕੀ ਸਾਨੂੰ ਆਪਣੇ ਖੂਨ ਦੀ ਜਾਂਚ ਵੀ ਹੁੰਦੀ ਰਹਿੰਦੀ ਹੈ ਮੌਕੇ ਦੇ ਮੌਕੇ ਵੀ। ਇਹਦੇ ਨਾਲ ਹਰੇਕ ਨੂੰ ਵੱਧ ਤੋਂ ਵੱਧ ਖੂਨ ਡੋਨੇਟ ਕਰਨਾ ਚਾਹੀਦਾ ਤਾਂ ਕਿ ਸਾਡਾ ਇੱਕ ਖੂਨ ਦਾਨ ਕੀਤਾ ਕਿਸੇ ਬੰਦੇ ਦੀ ਜਾਨ ਬਚਾ ਸਕੇ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ। ਤੇ ਬਾਬਾ ਜੀ, ਕਿਵੇਂ ਦੇਖ ਰਹੇ ਹੋ, ਅੱਜ ਖੂਨਦਾਨ ਕੈਂਪ ਵੀ ਲੱਗਿਆ ਹੋਇਆ, ਤੁਸੀਂ ਪਿੱਛੇ ਦੇ ਟੂਰ ਵੀ ਕੱਢੇ ਆ ਮਲੇਸ਼ੀਆ ਦੇ, ਤੇ ਆਪਣੇ ਪੰਜਾਬ ਦੀ ਜਿਹੜੀ ਹੈ ਇੱਕ ਹੁਨਰ ਹੈਗਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਆਪਣਾ ਗੱਤਕਾ ਜਿਹੜਾ ਬਖਸ਼ਿਆ ਆ, ਉਹਦੇ ਵਿੱਚ ਤੁਹਾਡਾ ਇੰਟਰਨੈਸ਼ਨਲ ਜਿਹੜਾ ਜੱਥਾ ਜਾ ਕੇ ਆਇਆ, ਕਿਵੇਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਇਹ ਸੰਸਥਾ ਨੂੰ ਬਹੁਤ ਵੱਡੇ ਮਾਣ ਮਿਲੇ ਨੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਉਹ ਵੀ ਸਾਨੂੰ ਬਹੁਤ ਵੱਧ ਚੜ੍ਹ ਕੇ ਸਹਿਯੋਗ ਕਰਦੀ ਹੈ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ਿਆਂ ਦਾ ਯੁੱਗ ਆ, ਨਸ਼ਿਆਂ ਦਾ ਜ਼ੋਰ ਬਹੁਤ ਜ਼ੋਰਾਂ ਦੇ ਨਾਲ ਚੱਲ ਰਿਹਾ ਆ। ਸੋ ਉੱਥੇ ਹੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਚਲੋ ਜਦੋਂ ਸੂਝਵਾਨ ਹੁੰਦੀ ਹੈ, ਜਿੱਦਾਂ ਜਾਂਦੀ ਹੈ, ਤਾਂ ਸਰਦੀਆਂ ਦੇ ਵਿੱਚ ਤਾਂ ਚਲੋ ਬਹੁਤ ਵੱਧ ਚੜ੍ਹ ਕੇ ਖੂਨਦਾਨ ਕਰਦੇ ਨੇ ਉਹ, ਪਰ ਜਦ ਗਰਮੀਆਂ ਹੁੰਦੀਆਂ ਨੇ ਉਦੋਂ ਬਹੁਤ ਜ਼ਿਆਦਾ ਸ਼ੋਰਟੇਜ ਹੁੰਦੀ ਹੈ, ਕਿਉਂਕਿ ਇਹ ਮੈਂ ਇਕੱਲਾ ਨਹੀਂ, ਬਹੁਤ ਸਾਰੇ ਇੱਦਾਂ ਦੇ ਸਾਡੇ ਵੀਰ ਭਰਾ ਭੈਣ ਹੋਰ ਵੀ ਨੇ ਜਿਨ੍ਹਾਂ ਨੂੰ ਗਰਮੀਆਂ ਦੇ ਵਿੱਚ ਜਾ ਕੇ ਇਹ ਦਿੱਕਤ ਆਉਂਦੀ ਆਉਂਦੀ, ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਰੋਡਾਂ ਦੇ ਉੱਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ। ਸੋ ਗਰਮੀਆਂ ਦੇ ਵਿੱਚ ਵੀ ਇਹ ਜ਼ਿਆਦਾ ਹੁੰਦਾ ਆ, ਪਰ ਜਦੋਂ ਉਦੋਂ ਲੋੜ ਪੈਂਦੀ ਹੈ ਤਾਂ ਖੂਨ ਦੀ ਸ਼ੋਰਟੇਜ ਹੋ ਜਾਂਦੀ ਹੈ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਦੇ ਨਾਲ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਕਿ ਹਾਂ ਤੁਸੀਂ ਅਗਰ ਆਪਣੇ ਸਰੀਰ ਨੂੰ ਤੰਦਰੁਸਤ ਵੀ ਰੱਖਣਾ ਆ, ਜਿਸ ਤਰ੍ਹਾਂ ਆਪਾਂ ਗੱਡੀ ਦਾ ਤੇਲ ਬਦਲ ਦਿੰਦੇ ਹਾਂ ਤਾਂ ਗੱਡੀ ਨਵੀਂ ਨਰੋਈ ਹੋ ਜਾਂਦੀ, ਉਸ ਤਰ੍ਹਾਂ ਸਰੀਰ ਵੀ ਇੱਕ ਤਰ੍ਹਾਂ ਨਵਾਂ ਨਰੋਇਆ ਹੋ ਜਾਂਦਾ ਆ ਖੂਨਦਾਨ ਕਰਨ ਦੇ ਨਾਲ। ਸੋ ਸਰਦੀਆਂ ਦੇ ਬਜਾਏ ਗਰਮੀਆਂ ਦੇ ਵਿੱਚ ਵੀ ਸਾਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਆ। ਅਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅਸੀਂ ਗੱਤਕੇ ਦੇ ਵਿੱਚ ਸਰੀਰ ਨੂੰ ਤੰਦਰੁਸਤ ਰੱਖਦੇ ਹਾਂ, ਉਸੇ ਤਰ੍ਹਾਂ ਇਹ ਵੀ ਇੱਕ ਸੇਵਾ ਆ। ਜਿਸ ਤਰ੍ਹਾਂ ਅਸੀਂ ਗੱਤਕੇ ਦੇ ਵਿੱਚ ਸੇਵਾ ਕਰਦੇ ਹਾਂ, ਨਾਲ ਅਸੀਂ ਹੁਣ ਇੱਧਰ ਨੂੰ ਵੀ ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਸੁਰਮਾ ਸਿੰਘ ਜੀ ਭਵਾਨੀ ਜੀ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਆਪਾਂ ਇਹ ਵੀ ਕਰਨਾ ਆ, ਕਿਉਂਕਿ ਇਹਨਾਂ ਦੇ ਨਾਲ ਇੱਕ ਇੰਸੀਡੈਂਟ ਹੋਇਆ ਅਤੇ ਉਹ ਗੁਰਦੁਆਰਾ ਦੇ ਆਪਣਾ ਹੋਸਪਿਟਲ ਦੇ ਵਿੱਚ ਇਹਨਾਂ ਦੇ ਕੋਈ ਮਰੀਜ਼ ਦਾਖਲ ਸੀਗੇ, ਅਤੇ ਜਦੋਂ ਇਹਨਾਂ ਨੇ ਖੂਨ ਦੀ ਉੱਥੇ ਪ੍ਰਬੰਧ ਕਰਨ ਲੱਗੇ ਤਾਂ ਕਾਫੀ ਸ਼ੋਰਟੇਜ ਆਈ। ਤਾਂ ਫਿਰ ਇਹਨਾਂ ਨੇ ਇਹ ਸੋਚ ਲਈ ਕਿ ਨਹੀਂ, ਅਸੀਂ ਜੇ ਇਹ ਦਿੱਕਤ ਮੈਨੂੰ ਆਉਂਦੀ ਤਾਂ ਹੋਰਾਂ ਨੂੰ ਵੀ ਆਉਂਦੀ ਹੋਊਗੀ, ਤਾਂ ਅਸੀਂ ਇਹ ਵੱਧ ਚੜ੍ਹ ਕੇ ਸਹਿਯੋਗ ਇਹਦੇ ਲਈ ਕਰੀਏ ਕਿ ਆਪਾਂ ਗਰਮੀਆਂ ਦੇ ਵਿੱਚ ਇਹ ਚੀਜ਼ ਅਰੇਂਜ ਕਰੀਏ। ਸੋ ਅਸੀਂ ਹੋਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ, ਠੀਕ ਹੈ ਜੀ। ਅਤੇ ਜਿਹੜੇ ਵੀ ਆਪਣਾ ਨਿਗੁਰੇ ਨੇ ਉਹ ਗੁਰੂ ਵਾਲੇ ਬਣਨ, ਅਤੇ ਉਹ ਅਗਰ ਦੇਖੋ ਸੇਵਾ ਜ਼ਰੂਰੀ ਆ, ਚਾਹੇ ਤੁਸੀਂ ਖੂਨਦਾਨ ਕਰਕੇ ਕਰ ਲਓ, ਕਿਉਂਕਿ ਖੂਨਦਾਨ ਦੇਤਾ ਤਾਂ ਤੁਸੀਂ ਇੱਕ ਜੀਵਨ ਬਚਾ ਲਿਆ, ਉਹ ਬਹੁਤ ਵੱਡੀ ਸੇਵਾ ਆ ਜਿਹੜੀ ਮਹਾਰਾਜ ਨੇ ਕਹਿ ਲਓ ਵੀ ਆਮ ਇੱਕ ਬੰਦੇ ਦੇ ਵਿੱਚ ਦਿੱਤੀ ਹੋਈ ਆ, ਕਿਉਂਕਿ ਖੂਨ ਕਿਸੇ ਮਸ਼ੀਨ 'ਚ ਨਹੀਂ ਬਣਦਾ, ਬੰਦੇ 'ਚ ਹੀ ਬਣਦਾ ਆ। ਸੋ ਬੰਦੇ 'ਚੋਂ ਨਿਕਲ ਕੇ ਬੰਦੇ ਨੂੰ ਚੜ੍ਹ ਜਾਂਦਾ ਅਤੇ ਉਹਦਾ ਜੀਵਨ ਬਚ ਜਾਂਦਾ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਸਾਨੂੰ ਇਹ ਵੀ ਸੇਵਾ ਬਖਸ਼ੀ ਹੈ। ਸੋ ਜਿੰਨੇ ਵੀ ਸਾਡੇ ਸਹਿਯੋਗੀ ਨੇ, ਸਾਡੀ ਪ੍ਰਬੰਧਕ ਕਮੇਟੀ ਹੈ, ਅਤੇ ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ, ਡਾਕਟਰ ਜਸਪਾਲ ਸਿੰਘ ਜੀ ਆਸਟ੍ਰੇਲੀਆ ਵਾਲੇ, ਸਾਡੇ ਵੀਰ, ਸਾਡੇ ਉਸਤਾਦ ਜੀ ਵੀਰ ਗੁਰਦੀਪ ਸਿੰਘ ਜੀ। ਸੋ ਜਿਹੜੀ ਵੀ ਸਾਡੀ ਸੰਸਥਾ ਕਾਰੋਬਾਰ ਕਾਰਜਕਾਰ ਕਰਦੀ ਹੈ, ਉਹ ਸਭ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਹੁਕਮਾਂ ਦੇ ਨਾਲ ਹੁੰਦੇ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਹਾਰਾਜ ਦਾ ਵੀ ਅਤੇ ਇਹਨਾਂ ਦਾ ਵੀ ਕਿ ਅਸੀਂ ਇਹ ਸੇਵਾ ਇਹਨਾਂ ਦੇ ਜ਼ਰੀਏ ਲੈ ਰਹੇ ਹਾਂ।
ਤੇ ਵੀਰ ਜੀ, ਤੁਸੀਂ ਇੱਕ ਗੱਲ ਕਰੀ ਸੀ ਵੀ ਅਸੀਂ ਨੰਬਰ ਜਾਰੀ ਕਰਾਂਗੇ, ਉਹ ਕਦੋਂ ਜਿਹੜਾ ਨੰਬਰ ਹੈ ਜਾਰੀ ਕੀਤਾ ਜਾਊਗਾ? ਕਿਉਂਕਿ ਆਮ ਕੀ ਹੁੰਦਾ ਨਾ, ਬਹੁਤ ਜਦੋਂ ਜਿਵੇਂ ਕਿ ਵੀਰ ਨੇ ਮੇਰੇ ਨਾਲ ਦੱਸਿਆ ਵੀ ਜਦੋਂ ਸਾਨੂੰ ਖੂਨ ਦੀ ਲੋੜ ਪੈਂਦੀ ਆ ਤਦੋਂ ਉਹ ਐਟ the spot ਕਿਤੇ ਅਰੇਂਜ ਨਹੀਂ ਹੁੰਦਾ, ਤਾਂ ਉਹ ਤੁਸੀਂ ਕਦੋਂ ਕੁ ਤੁਸੀਂ ਜਿਹੜਾ ਸਮਾਪਤ ਕੀਤੀ ਜਾਊਗੀ?
ਉਹ ਅਸੀਂ ਆਪਣੀ ਮੀਟਿੰਗ ਹੋਏਗੀ ਹੁਣ, ਕਿਉਂਕਿ ਇਹ ਜੂਨ ਮਹੀਨੇ ਦੇ ਵਿੱਚ ਸਾਡੇ ਜਿਹੜੇ ਕੈਂਪ ਸ਼ੁਰੂ ਹੋ ਜਾਣੇ ਆ। ਇੱਕ ਅਸੀਂ ਮੀਟਿੰਗ ਬੁਲਾਵਾਂਗੇ, ਸਾਰੇ ਜਿਹੜੇ ਮੀਟਿੰਗ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਫਿਰ ਅਸੀਂ ਜ਼ਰੂਰ ਦੱਸਾਂਗੇ ਵੀ ਜੇ ਕਿਸੇ ਨੂੰ ਐਮਰਜੈਂਸੀ ਲੋੜ ਆ ਤਾਂ ਇਹ ਨੰਬਰਾਂ 'ਤੇ ਕੰਟੈਕਟ ਕੀਤਾ ਜਾਵੇ।
ਬਿਲਕੁਲ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਇੱਦਾਂ ਦੇ ਉਪਰਾਲੇ ਜਿਹੜੇ ਹਰ ਸੰਸਥਾਵਾਂ ਨੂੰ ਕਰਨੇ ਚਾਹੀਦੇ, ਹਰ ਇੱਕ ਪਿੰਡ ਨੂੰ ਕਰਨੇ ਚਾਹੀਦੇ। ਜਿਹੜਾ ਖੂਨ ਹੈ, ਕਿਸੇ ਵੀ ਮਸ਼ੀਨਰੀ 'ਚ ਕੋਈ ਵੀ ਇੱਦਾਂ ਦੀ ਕੋਈ ਮਸ਼ੀਨ ਨਹੀਂ ਬਣੀ, ਕੋਈ ਸਾਇੰਸ ਨੇ ਵੀ ਨਹੀਂ ਇੰਨੀ ਤਰੱਕੀ ਕਰ ਲਈ ਹੈ ਵੀ ਕਿਤੇ ਖੂਨ ਬਣਾ ਲਵੇ। ਲੇਕਿਨ ਜਿਹੜਾ ਦੁੱਧ ਹੈ, ਉਹ ਆਮ ਤੁਸੀਂ ਵੱਡੇ ਵੱਡੇ ਚੈਨਲਾਂ ਤੋਂ ਵੀ ਦੇਖਦੇ ਆ ਵੀ ਇੱਕ ਪੈਕਟ ਦੇ ਨਾਲ ਹਜ਼ਾਰਾਂ ਲੀਟਰ ਜਿਹੜਾ ਦੁੱਧ ਬਣ ਜਾਂਦਾ, ਲੇਕਿਨ ਖੂਨ ਦਾ ਇੱਕ ਤੁਪਕਾ ਵੀ ਕੋਈ ਵੀ ਇੱਦਾਂ ਦੀ ਮਸ਼ੀਨ ਨਹੀਂ ਬਣੀ ਜਿਹੜੀ ਕਿ ਬਣਾ ਸਕੇ। ਕਿ ਤੁਸੀਂ ਵੀ, ਅਸੀਂ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਕਿਤੇ ਵੀ ਕੈਂਪ ਲੱਗਦਾ, ਤੁਸੀਂ ਵੱਧ ਚੜ੍ਹ ਕੇ ਜਿਹੜੇ ਖੂਨਦਾਨ ਕਰਨਾ ਚਾਹੁੰਦੇ ਆ ਅਤੇ ਜਿਹਨਾਂ ਨੇ ਕਦੀ ਦਾਨ ਵੀ ਨਹੀਂ ਕੀਤਾ, ਇਹ ਅਕਸਰ ਜਿਵੇਂ ਕਿ ਤੁਸੀਂ ਮੇਰੇ ਵੀਰ ਜੀ ਦੇਖ ਰਹੇ ਹੋ ਬਾਨੀ ਜੀ ਨੂੰ, ਔਰ ਉਹਨਾਂ ਨੇ 55 ਵਾਰ ਖੂਨਦਾਨ ਕਰ ਚੁੱਕੇ ਨੇ, ਲੇਕਿਨ ਬਿਲਕੁਲ ਸਰੀਰ ਹੈ ਉਹਨਾਂ ਦਾ ਤੰਦਰੁਸਤ ਹੈ ਅਤੇ ਕੋਈ ਮੋਟਾਪਾ ਵੀ ਨਹੀਂ ਹੈਗਾ। ਅਤੇ ਇੱਦਾਂ ਦਾ ਖੂਨਦਾਨ ਹੈ ਜਿਹੜੇ ਕੈਂਪ ਜ਼ਰੂਰ ਕਰਨੇ ਚਾਹੀਦੇ ਆ ਅਤੇ ਵੱਧ ਚੜ੍ਹ ਕੇ ਹਿੱਸਾ ਵੀ ਡੋਨੇਟ ਹੈ ਜਿਹੜਾ ਜ਼ਰੂਰ ਕਰਨਾ ਚਾਹੀਦਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ, ਭੱਠਾ ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।